Mansa ਦਾ ਮਾਣ ਅਵਾਰਡ ਡਾਕਟਰ ਗੁਰਮੇਲ ਕੌਰ ਜੋਸ਼ੀ। ਡਾਕਟਰ ਗੁਰਮੇਲ ਕੌਰ ਜੋਸ਼ੀ ਲੋਕਧਾਰਾ ਦੀ ਮੂਰਤ ਹੈ। ਉਸ ਦੇ ਪਹਿਰਾਵੇ ਵਿੱਚੋਂ ਲੋਕਧਾਰਾ ਝਲਕਦੀ ਹੈ, ਉਸ ਦੀ ਜ਼ੁਬਾਨ ਵਿੱਚੋਂ ਲੋਕਧਾਰਾ ਝਰਦੀ ਹੈ, ਉਸ ਦੇ ਸ਼ਬਦਾਂ ਵਿੱਚੋਂ ਲੋਕਧਾਰਾ ਖਿੜਦੀ ਹੈ ਅਤੇ ਉਸ ਦੀ ਖੋਜ ਵਿੱਚੋਂ ਲੋਕਧਾਰਾ ਲਿਸ਼ਕਦੀ ਹੈ। ਉਹ ਪਲ-ਪਲ ਲੋਕਧਾਰਾ ਨੂੰ ਪ੍ਰਣਾਈ ਹੋਈ ਹੈ। ਉਹ ਹਰ ਗੱਲ ‘ਅਹੋ’ ਤੇ ‘ਦੇਖੀਂ ਨਾ ਭਾਈ’ ਤੋਂ ਸ਼ੁਰੂ ਕਰਦੀ ਹੈ ਅਤੇ ਫਿਰ ਗੱਲਾਂ-ਗੱਲਾਂ ਵਿੱਚ ਲੋਕਧਾਰਾ ਦੇ ਟੋਕਰੇ ਭਰ ਕੇ ਪਰੋਸ ਦਿੰਦੀ ਹੈ। ਕੀ ਸੁਹਾਗ, ਕੀ ਘੋੜੀਆਂ ਤੇ ਸਿੱਠਣੀਆਂ, ਕੀ ਲੰਮੀ ਹੇਕ ਦੇ ਗੀਤ, ਕੀ ਅਖਾਣ ਤੇ ਕੀ ਪਖਾਣ, ਕੀ ਵੈਣ, ਤੇ ਮਾਲਵੇ ਦੀਆਂ ਗਾਲ੍ਹਾਂ।
ਅਲਾਹੁਣੀਆਂ।
ਗੁਰਮੇਲ ਕੌਰ ਜੋਸ਼ੀ ਦੇ ਸਭ ਕੁਝ ਨਹੁੰਆਂ ਵਿੱਚ ਹੈ। ਅਸਲ ਵਿੱਚ ਉਹ ਮਾਲਵੇ ਦੀ ਲੋਕਧਾਰਾ 'ਚ ਜੰਮੀ, ਨਿੰਮੀ, ਜੁਆਨ ਹੋਈ। ਉਸਨੇ ਲੋਕਧਾਰਾ ਪੜ੍ਹੀ, ਪੜ੍ਹਾਈ, ਖੋਜੀ ਅਤੇ ਖੋਜ ਕੇ ਕਿੰਨੇ ਹੀ ਕੋਸ਼ ਤਿਆਰ ਕਰ ਦਿੱਤੇ। ਉਸ ਕੋਲ ਭਾਸ਼ਾ ਵਿਗਿਆਨ ਦੇ ਕੋਸ਼ਗਤ ਅਨੁਸ਼ਾਸਨ ਦੀ ਸਿਧਾਂਤਕ ਅਤੇ ਤਕਨੀਕੀ ਸਮਝ ਤਾਂ ਭਾਵੇਂ ਘੱਟ ਹੋਵੇ, ਪਰ ਉਸ ਅੰਦਰ ਲੋਕਧਾਰਾ ਦੇ ਮਹੀਨ ਤੋਂ ਮਹੀਨ ਵੇਰਵਿਆਂ ਨੂੰ ਸਾਂਭਣ ਦਾ ਜਜ਼ਬਾ ਹੈ ਅਤੇ ਉਸ ਦੇ ਅੰਦਰ ਮਾਲਵੇ ਖਿੱਤੇ ਦੇ ਸਮਾਜ, ਸੱਭਿਆਚਾਰ ਅਤੇ ਮਲਵਈ ਭਾਸ਼ਾ ਦੇ ਸੱਭਿਆਚਾਰਕ ਧਰਾਤਲ ਦੀ ਵਿਹਾਰਕ ਤੇ ਡੂੰਘੀ ਸਮਝ ਹੈ। ਲੰਮਾ ਸਮਾਂ ਪੰਜਾਬੀ ਭਾਸ਼ਾ ਅਤੇ ਅਦਬ ਵਿੱਚ ਹਾਸ਼ੀਆਕ੍ਰਿਤ ਰਹਿਣ ਵਾਲੇ ਇਸ ਅਤਿ ਮਹੱਤਵਪੂਰਨ ਮਾਲਵਾ ਖਿੱਤੇ ਵਿੱਚ ਲੰਮੀ ਉਮਰ ਜਿਉਂਦਿਆਂ, ਇਸ ਖੇਤਰ ਵਿੱਚ ਰਹਿ ਕੇ ਅਧਿਆਪਨ ਕਰਦਿਆਂ ਅਤੇ ਅਧਿਆਪਨ ਕਰਨ ਤੋਂ ਬਾਅਦ ਮਲਵਈ ਸੱਭਿਆਚਾਰ ਅਤੇ ਲੋਕਧਾਰਾ ਉੱਪਰ ਪੀ ਐਚ ਡੀ ਪੱਧਰ ਦਾ ਖੋਜ ਕਾਰਜ ਕਰਦਿਆਂ ਅਤੇ ਉਸ ਤੋਂ ਪਿੱਛੋਂ ਉਸ ਖੋਜ ਕਾਰਜ ਅਤੇ ਹੋਰ ਕਿਤਾਬਾਂ ਦੀ ਸਿਰਜਣਾ ਕਰਕੇ ਅੱਗੇ ਤੋਰਦਿਆਂ ਉਸ ਦੀ ਮਲਵਈ ਭਾਸ਼ਾ ਦੇ ਪ੍ਰਸੰਗ ਵਿੱਚ ਵਿਹਾਰਕ ਰੂਪ ਵਿੱਚ ਗਹਿਰੀ ਸਮਝ ਬਣੀ ਹੈ। ਵਿਸ਼ੇਸ਼ ਤੌਰ 'ਤੇ ਲੋਕਧਾਰਾ ਦਾ ਉਹ ਹਿੱਸਾ ਜੋ ਹੁਣ ਤੱਕ ਵਧੇਰੇ ਅਣਗੌਲਿਆ ਰਿਹਾ ਹੈ, ਉਸ ਉੱਪਰ ਡਾਕਟਰ ਜੋਸ਼ੀ ਨੇ ਵਿਸ਼ੇਸ਼ ਤੌਰ 'ਤੇ ਫੋਕਸ ਕੀਤਾ ਹੈ। ਵੈਣ, ਅਲਾਹੁਣੀਆਂ, ਗਾਲ੍ਹਾਂ, ਲੰਮੇ ਗਾਉਣ, ਮਲਵਈ ਅਖਾਣ, ਮੁਹਾਵਰੇ ਅਤੇ ਪਖਾਣੇ ਆਦਿ ਅਜਿਹੇ ਵਿਸ਼ੇ ਹਨ ਜਿਨ੍ਹਾਂ ਉੱਪਰ ਭਾਵੇਂ ਛਿੱਟ-ਪੁੱਟ ਕੰਮ ਤਾਂ ਹੋਇਆ ਮਿਲਦਾ ਹੈ, ਪਰ ਅਲਾਹੁਣੀਆਂ 'ਤੇ ਪੀ ਐਚ ਡੀ ਵਰਗਾ ਖੋਜ ਕਾਰਜ ਕਰਨਾ ਮੈਡਮ ਜੋਸ਼ੀ ਦੇ ਹਿੱਸੇ ਹੀ ਆਇਆ ਹੈ। ਅਪਭਾਸ਼ਾ ਦੇ ਤੌਰ 'ਤੇ ਮਸ਼ਹੂਰ ਪੰਜਾਬੀ ਦੀਆਂ ਗਾਲ੍ਹਾਂ ਉੱਤੇ ਕੋਸ਼ ਤਿਆਰ ਕਰਨਾ ਵੀ ਡਾਕਟਰ ਜੋਸ਼ੀ ਦਾ ਦਲੇਰਾਨਾ ਕਾਰਜ ਹੈ।
ਅਜਿਹੇ ਕਾਰਜ ਕਰਦਿਆਂ ਇੱਕ ਜੋਖਮ ਬਣਿਆ ਰਹਿੰਦਾ ਹੈ ਕਿ ਪਤਾ ਨਹੀਂ ਸਮਾਜ ਇਸ ਨੂੰ ਪ੍ਰਵਾਨ ਕਰੇਗਾ ਜਾਂ ਨਹੀਂ। ਪਰ ਜਿਨ੍ਹਾਂ ਮਹੱਤਵਪੂਰਨ ਵਰਤਾਰਿਆਂ ਨੂੰ ਅਸੀਂ ਹੁਣ ਤੱਕ ਟੈਬੂ ਮੰਨ ਕੇ ਉਹਨਾਂ ਬਾਰੇ ਗੱਲ ਕਰਨ ਤੋਂ, ਖੋਜ ਕਰਨ ਤੋਂ, ਚਰਚਾ ਕਰਨ ਤੋਂ ਅਤੇ ਸੰਵਾਦ ਰਚਾਉਣ ਤੋਂ ਕੰਨੀ ਕਤਰਾਉਂਦੇ ਰਹੇ ਹਾਂ, ਡਾਕਟਰ ਜੋਸ਼ੀ ਨੇ ਉਹਨਾਂ ਉੱਜੜੀਆਂ ਖੱਡਾਂ ਵਿੱਚ ਪਾਣੀ ਪਾਉਣ ਦੀ ਹਿਮਾਕਤ ਕੀਤੀ ਹੈ। ਇਹ ਆਪਣੇ ਆਪ ਵਿੱਚ ਦਲੇਰੀ ਵਾਲਾ ਅਤੇ ਮਹੱਤਵਪੂਰਨ ਕਾਰਜ ਹੈ। ਵਿਸ਼ੇਸ਼ ਤੌਰ ਤੇ ਕੋਸ਼ਾਂ ਵਰਗੇ ਮਹੱਤਵਪੂਰਨ ਕਾਰਜ ਨੂੰ ਬਿਨਾਂ ਕਿਸੇ ਯੂਨੀਵਰਸਿਟੀ ਜਾਂ ਹੋਰ ਖੋਜ ਅਦਾਰੇ ਦੀ ਮਦਦ ਤੋਂ ਅੱਗੇ ਤੋਰਨਾ ਅਤੇ ਇਸ ਪ੍ਰਸੰਗ ਵਿੱਚ ਲਗਾਤਾਰ ਤੁਰਦੇ ਰਹਿਣਾ ਡਾਕਟਰ ਗੁਰਮੇਲ ਕੌਰ ਜੋਸ਼ੀ ਦਾ ਅਤਿ ਮਹੱਤਵਪੂਰਨ ਕਾਰਜ ਹੈ। ਇਹ ਸੰਭਵ ਹੈ ਕਿ ਉਸਨੇ ਕੋਸ਼ਕਾਰੀ ਦਾ ਕੋਡ ਆਫ ਕੰਡਕਟ ਮੁਕੰਮਲ ਰੂਪ ਵਿੱਚ ਨਾ ਅਪਣਾਇਆ ਹੋਵੇ ਅਤੇ ਸਿਧਾਂਤਕ ਤੌਰ ਤੇ ਪਰਪੱਕ ਕੋਸ਼ਕਾਰ ਅਤੇ ਭਾਸ਼ਾ ਵਿਗਿਆਨੀ ਉਸ ਦੇ ਕੋਸ਼ਾਂ ਵਿੱਚ ਬਹੁਤ ਸਾਰੇ ਤਕਨੀਕੀ ਨੁਕਸ ਕੱਢ ਦੇਣ, ਪਰ ਆਪਣੇ ਮਾਲਵੀ ਖਿੱਤੇ ਦੇ ਲੋਕ ਧਰਾਤਲ ਤੇ ਪਏ ਇਹਨਾਂ ਭਾਸ਼ਾਈ ਅਤੇ ਲੋਕਧਾਰਾਈ ਸਰੋਕਾਰਾਂ ਨੂੰ ਹੱਥ ਪਾਉਣਾ ਅਤੇ ਇਹਨਾਂ ਤੇ ਲਗਾਤਾਰ ਕੰਮ ਕਰਨਾ ਯੂਨੀਵਰਸਿਟੀ ਦੇ ਕਿਸੇ ਇੱਕ ਵਿਭਾਗ ਜਿੱਡਾ ਕਾਰਜ ਹੈ, ਜਿਸ ਨੂੰ ਗੁਰਮੇਲ ਕੌਰ ਜੋਸ਼ੀ ਇਕੱਲਿਆਂ ਕਰ ਰਹੀ ਹੈ। ਹੁਣ ਉਹ ਉਮਰ ਪੱਖੋਂ ਜੀਵਨ ਦੇ ਪਿਛਲੇ ਪਹਿਰ ਵਿੱਚ ਹੈ, ਪਰ ਜਜ਼ਬੇ ਪੱਖੋਂ ਅਜੇ ਵੀ ਜਵਾਨ ਹੈ। ਉਹ ਸ਼ਹੀਦ ਭਗਤ ਸਿੰਘ ਕਲਾ ਮੰਚ ਪੰਜਾਬ ਦੀ ਬੇਬੇ ਹੈ। ਮੰਚ ਦੇ ਹਰ ਕਾਰਜ ਵਿੱਚ ਉਸ ਦਾ ਥਾਪੜਾ ਅਤੇ ਸਹਿਯੋਗ ਸ਼ਾਮਿਲ ਹੁੰਦਾ ਹੈ। ਕਿਤੇ-ਕਿਤੇ ਨਿਰਾਸ਼ ਵੀ ਹੋ ਜਾਂਦੀ ਹੈ ਤੇ ਕਹਿੰਦੀ ਹੈ, ਦੇਖੀਂ ਨਾ ਬੇਟਾ, ਇਹ ਕੀ ਗੱਲ ਹੈ, ਜੇ ਕੋਸ਼ਾਂ ਵਰਗੇ ਖੋਜ ਕਾਰਜ ਵੀ ਬੰਦੇ ਨੂੰ ਆਪਣੀ ਜੇਬ 'ਚੋਂ ਪੈਸੇ ਲਾ ਕੇ ਛਪਾਉਣੇ ਪੈਣ ਤੇ ਫਿਰ ਮੁਫਤ ਵੰਡਣੇ ਪੈਣ, ਫਿਰ ਕੀ ਥੁੜਿਆ ਪਿਆ ਇਹੋ ਜਿਹੀਆਂ ਖੋਜਾਂ ਤੇ ਮੱਥਾ ਮਾਰਨ ਨਾਲੋਂ। ਇਹ ਸਵਾਲ ਉਸ ਦੀ ਹਤਾਸ਼ਾ 'ਚੋਂ ਨਹੀਂ ਨਿਕਲਿਆ। ਉਹ ਤਾਂ ਆਪਣਾ ਗੁਬਗੁਬਾਹਟ ਕੱਢ ਕੇ ਫਿਰ ਉਸੇ ਜਲੌ ਨਾਲ ਤੁਰ ਪੈਂਦੀ ਹੈ। ਪਰ ਸਵਾਲ ਸਾਡੀਆਂ ਸਰਕਾਰਾਂ, ਸਾਡੀਆਂ ਯੂਨੀਵਰਸਿਟੀਆਂ, ਸਾਡੇ ਭਾਸ਼ਾ ਵਿਭਾਗਾਂ ਅਤੇ ਅਕਾਦਮੀਆਂ ਲਈ ਹੈ। ਕੀ ਉਹ ਗੁਰਮੇਲ ਕੌਰ ਜੋਸ਼ੀ ਵਰਗੇ ਲੋਕਧਾਰਾ ਦੇ ਖੋਜੀਆਂ ਨੂੰ ਫੈਲੋਸ਼ਿਪ ਨਹੀਂ ਦੇ ਸਕਦੇ? ਉਸ ਦੇ ਖੋਜ ਕਾਰਜ ਨੂੰ ਆਪਣੀਆਂ ਸੰਸਥਾਵਾਂ ਵੱਲੋਂ ਪ੍ਰਕਾਸ਼ਿਤ ਨਹੀਂ ਕਰ ਸਕਦੇ? ਪਰ ਆਪੋ-ਧਾਪੀ ਅਤੇ ਭਾਈ ਭਤੀਜਾਵਾਦ ਦੇ ਇਸ ਦੌਰ ਵਿੱਚ ਫੀਲਡ ਵਿੱਚ ਕੰਮ ਕਰਦੇ ਅਜਿਹੇ ਕਰਮਯੋਗੀਆਂ ਤੱਕ ਪਹੁੰਚ ਕਰਨੀ ਹੁਣ ਕਿਸੇ ਦਾ ਏਜੰਡਾ ਨਹੀਂ ਹੈ। ਇਹੀ ਬਦਕਿਸਮਤੀ ਹੈ ਸਾਡੇ ਸਿਸਟਮ ਦੀ। ਪਰ ਬੇਸ਼ੱਕ ਸਰਕਾਰਾਂ ਨਾ ਕਰਨ, ਬੇਸ਼ੱਕ ਯੂਨੀਵਰਸਿਟੀਆਂ, ਭਾਸ਼ਾ ਵਿਭਾਗ, ਅਕਾਦਮੀਆਂ ਤੇ ਅਦਾਰੇ ਨਾ ਬਾਂਹ ਫੜਨ, ਅਸੀਂ ਆਪਣੇ ਘਰ ਦੇ ਇਸ ਜੋਗੀ ਨੂੰ ਜੋਗੜਾ ਨਹੀਂ, ਸਿੱਧ ਮੰਨਦੇ ਹਾਂ ਤੇ ਇਸ ਦੇ ਕਾਰਜ ਨੂੰ ਸਲਾਮ ਕਰਦੇ ਹਾਂ। ਇਸ ਵਾਰ ਦੇਸ ਮਾਲਵੇ ਦੇ ਕਲਾ ਕਿਤਾਬ ਮੇਲੇ ਵਿੱਚ ਆਪਣੀ ਇਸ ਜੋਗਣ ਦਾ ਸਨਮਾਨ ਕਰਕੇ ਮਾਣ ਮਹਿਸੂਸ ਕਰਦੇ ਹਾਂ।